ਲੇਵਾ ਲੂਵਾ ਤੋਰਾ ਤਰਾ। ਲਓ ਲਿਓ ਜੀ, ਲਓ ਜੀ। ਇੱਕ ਕਿਹੜਾ ਹੋਰ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੂਰਕੋਟ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਰੂੜੇ ਕੇ ਕੋਲ ਪਿੰਡ ਪੈ ਜਾਂਦਾ ਇਹ। ਬਾਈ ਦੀ ਫਾਰਮ ਵਾਲੀ ਘਰ ਦੀ ਬੱਸੀ ਪਾਲੀ ਵੀ ਆ, ਚੈੱਕ ਕਰ ਸਕਦੇ ਹੋ ਬਾਈ ਦਾ ਫਾਰਮ ਆ, ਠੀਕ ਹੈ ਨਾ। ਜ਼ਿਮੀਂਦਾਰ ਭਰਾ, ਠੀਕ ਹੈ ਨਾ, ਘਰ ਦੇ ਪਸ਼ੂ ਆ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਪ੍ਰਦੀਪ ਸਿੰਘ ਹੈ ਜੀ, ਪਿੰਡ ਧੂਰਕੋਟ ਆਪਣਾ ਬਾਈ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਨੇੜੇ ਪਿੰਡ ਕਿਹੜੇ ਕਿਹੜੇ ਰਹਿੰਦੇ ਆ?
ਨੇੜੇ ਆਪਣੇ ਰੂੜੇ ਕੇਜ ਰਹਿ ਜਾਂਦੇ, ਧੌਲਾ ਟਰਾਈਡੈਂਟ ਰਹਿ ਜਾਂਦੇ ਨੇੜੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਵੈੜ ਦੀ ਜਾਣਕਾਰੀ ਦਿਓ, ਕਿਵੇਂ ਸੂਈ ਸੂਣਾ?
ਇਹ ਆਪਣੇ ਬਾਈ ਦੂਜੇ ਸੂਏ ਸੂਣਾ ਬੈੜ ਨੇ, ਘਰ ਦੀ ਬੈੜ ਹੈ।
ਠੀਕ ਆ।
ਪਿਛਲੇ ਸੂਏ ਸਤਾਈ ਅਠਾਈ ਲੀਟਰ ਦੁੱਧ ਦਿੱਤਾ ਜੀ ਇਹਨੇ।
ਠੀਕ ਆ। ਕਿਹੜਾ ਭਰਾ ਵੀਰੇ?
ਸਨੋਮੈਨ ਤੋਂ ਗੱਭਣਾ ਜੀ ਇਹ।
ਸੋ ਮੈਂ ਤੋਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਆਪ ਵੀ ਤੇ ਟੀਕਾ ਵੀ ਬਾਈ ਕਹਿੰਦਾ ਬਹੁਤ ਵਧੀਆ ਭਰਾ ਵਾ।
ਹਾਂਜੀ ਹਾਂਜੀ। ਤੇ ਹਜੇ ਦਿਨ ਵੀ ਲਊਗੀ ਬਾਈ ਚਾਰ ਪੰਜ, ਹਜੇ ਬਹੁਤ ਬਾਣ ਬੈੜ ਨੇ।
ਚਾਰ ਪੰਜ। ਠੀਕ ਆ, ਲੋ ਭਰਾ ਚੈੱਕ ਕਰ ਸਕਦੇ ਹੋ, ਲਾਉਣ ਲੱਗ ਕਰਮਾਂ ਵਾਲੀ।
ਹਾਂਜੀ ਹਾਂਜੀ।
ਕਿੰਨੇ ਦਿਨ ਦੱਸੇ ਜੀ ਬਾਕੀ ਵਾਲੇ?
ਹਜੇ ਚਾਰ ਪੰਜ ਦਿਨ ਲੈ ਜਾਣੇ ਜੀ ਇਹਨੇ।
ਚਾਰ ਪੰਜ ਦਿਨ ਦੇ ਬਾਕੀ ਆ।
ਹਾਂਜੀ, ਅੱਜ ਇੱਕੀ ਤਰੀਕ ਹੋ ਗਈ ਜੀ, ਚੌਵੀ ਨੂੰ ਦਿਨ ਪੂਰੇ ਹੋਣੇ ਆ ਇਹਦੇ।
ਠੀਕ, ਹਾਂਜੀ ਠੀਕ ਹੈ ਜੀ।
ਹਾਂਜੀ, ਬਾਕੀ ਠੰਡ।
ਤੋਰ ਦੋ ਭਰਾ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਸੋਹਣਾ, ਲੇਵਾ ਵੀ ਥਣ ਥੁਣ ਕਰਮਾਂ ਵਾਲੀ ਤੇ ਵਧੀਆ ਲੱਗਿਆ ਵਾ। ਬਾਕੀ ਤੁਹਾਨੂੰ ਦਿਖਾਉਣੇ ਪੂਰਾ। ਲਓ ਜੀ, ਚੌਵੀ ਤਰੀਕ ਨੂੰ ਦਿਨ ਪੂਰੇ ਆ।
ਪਾਣੀ ਦਾ ਕਰ ਪਾਣੀ ਪੈ।
ਲਓ ਜੀ, ਦੇਖ ਸਕਦੇ ਹੋ ਕਰਮਾਂ ਕਰਮ ਸੋਹਣਾ ਕਰਮਾਂ ਵਾਲੀ ਦਾ ਲੇਵਾ ਲੂਵਾ ਤੋਰਾ ਤਰਾ। ਲਓ ਲਿਓ ਜੀ, ਲਓ ਜੀ। ਇੱਕ ਕਿਹੜਾ ਹੋਰ ਦੇ ਵੀਰੇ ਯਾਰ, ਮਾਰ ਕੇ ਦਿਖਾ ਦਈਏ ਹਨਾ ਤੋਰਾ ਤਰਾ। ਲਓ ਸਰੀਰ ਚੱਲੂ ਵੀਰੇ, ਠੀਕ ਆ।
ਠੀਕ ਹੈ ਜੀ।
ਲਓ ਜੀ, ਚੈੱਕ ਕਰ ਸਕਦੇ ਇੱਧਰਲੀ ਸਾਈਡ, ਕੋਈ ਜ਼ੂਮ ਨਹੀਂ ਕੀਤਾ, ਸੈਂਪਲ ਵੀਡੀਓ ਆ ਬਾਈ ਦੇ ਕੱਦ ਤੋਂ ਜੱਜਮੈਂਟ ਲਾ ਸਕਦੇ ਭਰਾ। ਲਓ ਜੀ, ਦੂਜਾ ਸੂਆ। ਲਿਓ ਜੀ, ਹੁਣ ਮੋੜ ਲਿਓ। ਹਲੇ ਢਿੱਲਾਂ ਢੁੱਲਾਂ ਕਾਫੀ ਪਈਆਂ ਕਰਮਾਂ ਵਾਲੀ ਦੇ, ਫੇਸ ਬਿਊਟੀ ਵੀ ਚੈੱਕ ਕਰ ਸਕਦੇ ਹੋ। ਲਓ ਜੀ, ਲੈ ਚਲੋ ਭਰਾ, ਲੈ ਚਲੋ ਜੀ, ਬੰਦ ਜੀ ਉੱਥੇ। ਲਓ ਜੀ, ਲਓ ਜੀ, ਦਾ ਚੈੱਕ ਕਰ ਸਕਦੇ ਹੋ।
ਆਰਡਰ ਤਾਂ ਵੀਰੇ ਹਜੇ ਬਹੁਤ ਇਹਨੇ ਬਣਾਉਣਾ ਹੋਰ ਜੀ, ਬਾਕੀ ਹਜੇ ਦਿਨ ਕਾਫੀ ਲੈ ਜਾਣੇ ਨੇ, ਤਿੰਨ ਚਾਰ ਦਿਨਾਂ ਚ ਤਾਂ ਹਜੇ ਬਹੁਤ ਕੱਚੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਹਾਂਜੀ ਬਾਈ, ਰੇਟ ਦਾ?
ਰੇਟ ਬਾਈ ਆਪਾਂ ਫੋਨ ਤੇ ਕਰਾਂਗੇ ਜੀ।
ਜਾਇਜ਼ ਹੀ ਹੋਊਗਾ?
ਹਾਂਜੀ, ਜਾਇਜ਼ ਜਿਹਾ ਰੇਟ ਕਰਾਂਗੇ ਆਪਾਂ, ਕੋਈ ਆਪਣੇ ਕੋਲ ਉਹ ਗੱਲ ਨਹੀਂ ਵਪਾਰੀ।
ਠੀਕ ਹੈ ਜੀ। ਲੋ ਭਰਾ, ਬਹੁਤ ਸੋਹਣੀ ਵੈੜ ਆ, ਦੇਖ ਸਕਦੇ ਹੋ ਕੱਦ ਕਾਠ ਬਾਈ ਦੇ ਕੱਦ ਤੋਂ ਜੱਜਮੈਂਟ ਲਾ ਸਕਦੇ ਭਰਾ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਫਾਰਮ ਵਾਲੀ ਵੈੜ ਆ, ਜਿਸ ਕਿਸ ਨੇ ਲੈਣੀ ਹੈ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਜਦੋਂ ਸੇਲ ਹੋ ਗਈ ਭਰਾ ਆਪਾਂ ਨੰਬਰ ਕੱਟਾਂਗੇ, ਕਈ ਭਰਾ ਫਿਰ ਮੈਨੂੰ ਫੋਨ ਲਾਉਣ ਲੱਗ ਜਾਂਦੇ ਜੀ। Okay bye.